ਪੰਜਾਬੀ ਸਾਹਿਤ ਅਕੈਡਮੀ ਵੱਲੋਂ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ ਬਟਾਲਾ 'ਚ ਕਵੀ ਦਰਬਾਰ ਕਰਵਾਇਆ ਗਿਆ। ਇਹ ਦਰਬਾਰ ਸ਼ਿਵ ਕੁਮਾਰ ਬਟਾਲਵੀ ਤੇ ਅੰਤਰਰਾਸ਼ਟਰੀ ਭਾਸ਼ਾ ਦਿਵਸ ਨੂੰ ਸਮਰਪਿਤ ਕੀਤਾ ਗਿਆ। ਇਸ ਮੌਕੇ ਤੇ ਮਾਝਾ, ਮਾਲਵਾ ਤੇ ਦੁਆਬਾ ਦੀ ਧਰਤੀ ਤੋਂ ਕਵੀ ਪਹੁੰਚੇ। ਪ੍ਰੋਗਰਾਮ 'ਚ ਵਿਸ਼ੇਸ਼ ਤੌਰ ਤੇ ਕੈਨੇਡਾ ਦੇ ਕਵੀ ਰਾਜਵੰਤ ਨੂੰ ਸ਼ਿਵ ਕੁਮਾਰ ਬਟਾਲਵੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
ਪੰਜਾਬ ਸਾਹਿਤ ਅਕੈਡਮੀ ਦਾ ਜਿਹੜਾ ਘੇਰਾ ਹੈ, ਉਹਨੂੰ ਵਸੀਹ ਕਰਨ ਦੀ ਖਾਤਰ ਔਰ ਸ਼ਿਵ ਕੁਮਾਰ ਜਿਹੜਾ ਸਾਡੀ ਵਿਰਾਸਤ ਹੈ, ਜੋ ਸਾਹਿਤ ਨੂੰ ਉਹਦੀ ਦੇਣ ਹੈ, ਉਸ ਦੇਣ ਨੂੰ ਯਾਦ ਕਰਦਿਆਂ ਔਰ ਨਵੇਂ ਜਿਹੜੇ ਨੌਜਵਾਨ ਸਾਡੇ ਬੱਚੇ ਨੇ, ਉਹਨਾਂ ਨੂੰ ਸਾਹਿਤ, ਸੱਭਿਆਚਾਰ ਤੇ ਭਾਸ਼ਾ ਨਾਲ ਜੋੜਨ ਦੇ ਲਈ ਇਹ ਪ੍ਰੋਗਰਾਮ ਜਿਹੜਾ ਹੈ, ਅੱਜ ਕੀਤਾ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਜਿਹੜੀ ਗੱਲ ਵਧੀਆ ਹੈ, ਉਹ ਇਹ ਹੈ ਕਿ ਅਸੀਂ ਇਹਨੂੰ ਅੰਤਰਰਾਸ਼ਟਰੀ ਭਾਸ਼ਾ ਦਿਵਸ ਨੂੰ ਸਮਰਪਿਤ ਕੀਤਾ ਆ। ਬੱਚਿਆਂ ਨੂੰ ਭਾਸ਼ਾ ਦੇ ਨਾਲ ਲਗਾਵ ਹੋਵੇ, ਪੰਜਾਬੀ ਪੜ੍ਹੀ ਜਾਵੇ, ਲਿਖੀ ਜਾਵੇ, ਇੱਥੋਂ ਤੱਕ ਕਿ ਇਕੱਲੀ ਪੜ੍ਹੀ ਲਿਖੀ ਨਾ ਜਾਵੇ, ਇਹਦੇ ਉਚਾਰਨ ਵੱਲ ਵੀ ਧਿਆਨ ਦਿੱਤਾ ਜਾਵੇ।
ਮੈਂ ਸਰੀ ਕੈਨੇਡਾ ਨੂੰ ਬਿਲੋਂਗ ਕਰਦਾ ਤੇ ਮੈਂ ਪੰਜਾਬੀ ਗਜ਼ਲ ਜਿਹੜੀ ਆ ਪਿਛਲੇ 5 ਕੁ ਸਾਲ ਤੋਂ ਲਿਖ ਰਿਹਾ ਤੇ ਦੋ ਕਿਤਾਬਾਂ ਮੇਰੀਆਂ ਆਈਆਂ ਤੇ ਅੱਜ ਪੰਜਾਬ ਸਾਹਿਤ ਅਕੈਡਮੀ ਬਟਾਲਾ ਤੇ ਇੰਟਰਨੈਸ਼ਨਲ ਕਵਿੱਤਰੀ ਸੰਗਠਨ ਵਾਲਿਆਂ ਨੇ ਮੈਨੂੰ ਇਹ ਅਵਾਰਡ ਜਿਹੜਾ ਹੈ, ਸ਼ਿਵ ਕੁਮਾਰ ਬਟਾਲਵੀ ਅਵਾਰਡ ਜਿਹੜਾ, ਉਹਦੇ ਨਾਲ ਸਨਮਾਨਿਤ ਕੀਤਾ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੇਰਾ ਸਨਮਾਨ ਕੀਤਾ ਤੇ ਮੇਰੀਆਂ ਜਿਹੜੀਆਂ ਰਚਨਾਵਾਂ ਆ, ਉਹਨਾਂ ਨੂੰ ਇਹਨਾਂ ਨੇ ਸਰਾਹਿਆ ਜਾਂ ਉਹਨਾਂ ਨੂੰ ਇੱਜ਼ਤ ਮਾਣ ਬਖਸ਼ਿਆ।
ਪੰਜਾਬੀ ਮਾਂ ਬੋਲੀ ਦਾ ਪ੍ਰਸਾਰ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਨੌਜਵਾਨ ਪੀੜ੍ਹੀ ਅੱਜ ਮਾਂ ਬੋਲੀ ਨੂੰ ਭੁੱਲ ਕੇ ਅੰਗਰੇਜ਼ੀ ਭਾਸ਼ਾ ਅਪਣਾ ਰਹੀ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।